ਦੋਸਤੋ, ਅੱਜ ਦੀ ਇਹ ਗੱਲਬਾਤ ਬੜੀ ਅਹਿਮ ਹੈ। ਇਸ ਦੇ ਵਿੱਚ ਦੋ ਕਰੈਕਟਰ ਆਉਂਦੇ ਨੇ। ਇਹਨਾਂ ਦੇ ਨਾਲ ਦੋਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਨਾਲ ਗੱਲ ਕਰਨ ਦੇ ਵਿੱਚ ਕਾਮਯਾਬ ਹੋ ਗਏ ਪਰ ਦੂਜੇ ਨਾਲ ਨਹੀਂ ਹੋ ਸਕੇ। ਇਹ ਗੱਲਬਾਤ ਅੱਜ ਕਰਨੀ ਅਹਿਮ ਕਿਉਂ ਜ਼ਰੂਰੀ ਹੈ? ਕਿਉਂਕਿ 9 ਤਰੀਕ ਨੂੰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿੰਡ ਕਾਲਝਰਾਣੀ ਆ ਰਹੇ ਨੇ। ਹੁਣ ਕਾਲਝਰਾਣੀ ਦੇ ਵਿੱਚ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਉੱਥੇ ਇੰਤਜ਼ਾਮੀਆਂ ਪ੍ਰਬੰਧ ਜਿਹੜੇ ਨੇ ਉਹ ਦੇਖ ਰਹੇ ਨੇ, ਪਰ ਉੱਥੇ ਇੱਕ ਅਜਿਹੀ ਸ਼ਖਸੀਅਤ ਉਹਨਾਂ ਦੇ ਨਾਲ ਹੁੰਦੀ ਹੈ ਜਿਸ ਬਾਰੇ ਮੈਂ ਖੁਲਾਸਾ ਕਰਨ ਚੱਲਿਆ। ਮਾਮਲਾ ਕੋਈ 22/4/25 ਦਾ ਹੈ। ਇੱਕ ਵਿਅਕਤੀ ਗੁਰਦੀਪ ਸਿੰਘ ਬਠਿੰਡੇ ਦੀ ਭੱਟੀ ਰੋਡ ਦੇ ਉੱਤੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਬਿਲਡਿੰਗ ਦੀ ਤੀਜੀ ਮੰਜ਼ਲ ਤੋਂ ਛਾਲ ਮਾਰਦਾ ਹੈ। ਬਦਕਿਸਮਤੀ ਜਾਂ ਖੁਸ਼ਕਿਸਮਤੀ ਇਹ ਕਹੋ ਕਿ ਵਿਚਕਾਰ ਆਉਂਦੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹ ਫਸ ਜਾਂਦਾ ਹੈ। ਬਿਜਲੀ ਦਾ ਕਰੰਟ ਲੱਗਣ ਦੇ ਨਾਲ ਉਹ ਝੁਲਸ ਜਾਂਦਾ ਹੈ ਤੇ ਉਹਦਾ ਇਲਾਜ ਬਠਿੰਡੇ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਹੁੰਦਾ ਹੈ। ਬਠਿੰਡਾ ਦੀ ਥਾਣਾ ਸਿਵਲ ਲਾਈਨ ਦੇ ਵਿੱਚ ਇਹ ਤਰੀਕ ਜਿਹੜੀ ਹੈ 22/4/25 ਨੂੰ ਇੱਕ FIR ਜਿਹੜੀ ਹੈ 26 ਨੂੰ ਸੌਰੀ ਦਰਜ ਹੁੰਦੀ ਹੈ। FIR ਦਾ ਨੰਬਰ ਜਿਹੜਾ ਸਮਾਂ ਹੈਗਾ ਕੋਈ 8:45 ਵਜੇ ਦਾ, ਯਾਨੀ ਕਿ 9 ਵਜਣ ਚ 10 ਮਿੰਟ ਪਹਿਲਾਂ ਦਾ ਰਾਤ ਦਾ ਸਮਾਂ, ਤੇ FIR number ਹੈਗਾ 0083, ਜਿਹੜੀ ਮੇਰੇ ਕੋਲੇ ਇਸ ਵਕਤ ਤੁਸੀਂ ਦੇਖ ਰਹੇ ਹੋ। ਇਹਦੇ ਵਿੱਚ ਥਾਣਾ ਸਿਵਲ ਲਾਈਨ ਨੇ ਗੁਰਦੀਪ ਸਿੰਘ ਦੇ ਬਿਆਨ ਦਰਜ ਕੀਤੇ ਤਾਂ ਉਹਨੇ ਲਿਖਿਆ ਕਿ ਪਿੰਡ ਕਾਲਝਰਾਣੀ ਦੀ ਸਰਪੰਚ ਦਾ ਬੇਟਾ ਉਹਦੇ ਨਾਲ ਇੱਕ ਲੜਾਈ ਝਗੜਾ ਕਰਦਾ, ਉਸ ਨੂੰ ਜ਼ਖਮੀ ਕਰਦਾ ਤੇ ਉਹ ਘੁੱਦੇ ਪਿੰਡ ਦੇ ਵਿੱਚ ਇਲਾਜ ਕਰਵਾਉਣ ਜਾਂਦਾ ਹੈ। ਉੱਥੇ ਹੀ ਪਿੰਡ ਦੀ ਸਰਪੰਚਣੀ ਸਤਵੀਰ ਕੌਰ ਜੀ ਦਾ ਬੇਟਾ ਓਂਕਾਰ ਸਿੰਘ ਹੈ, ਉਹ ਵੀ ਆਉਂਦੀ ਹੈ ਤੇ ਰਾਜੀਨਾਮਾ ਕਰਨ ਦੇ ਲਈ ਦਬਾਅ ਬਣਾਉਂਦੀ ਹੈ। ਸੋ ਇਹ ਦਬਾਅ ਦੇ ਕਾਰਨ ਉਸ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਤੇ ਮੁੰਡਾ ਪਿੰਡ ਛੱਡ ਕੇ ਬਠਿੰਡੇ ਆਪਦੇ ਭੂਆ ਦੇ ਪੁੱਤ ਕੋਲ ਆ ਜਾਂਦਾ ਹੈ। ਪਰ ਇੱਥੇ ਵੀ ਉਹ ਇੰਨਾ ਕੁ ਡਿਪਰੈਸ਼ਨ 'ਚ ਚਲਾ ਜਾਂਦਾ ਕਿ ਉਸ ਨੂੰ ਆਤਮ ਹੱਤਿਆ ਕਰਨ ਦੀ ਲੋੜ ਕਿਉਂ ਪੈ ਜਾਂਦੀ ਹੈ, ਪਰ ਖੁਸ਼ਕਿਸਮਤੀ ਨਾਲ ਉਹ ਵਿਅਕਤੀ ਬਚ ਜਾਂਦਾ ਹੈ। ਹੁਣ ਇਹ FIR ਦੀ ਕਾਪੀ ਮੇਰੇ ਕੋਲੇ ਹੈ। ਸਤਵੀਰ ਕੌਰ ਪਹਿਲਾਂ ਜ਼ਿਲ੍ਹਾ ਸੈਸ਼ਨ ਜੱਜ ਤੇ ਫਿਰ Punjab ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਜ਼ਮਾਨਤ ਅਰਜ਼ੀ ਦਾਇਰ ਕਰਦੀ ਹੈ। ਸੋ ਇਹ ਦੋਨੇ ਜਿਹੜੀਆਂ ਅਰਜ਼ੀਆਂ ਨੇ ਪਹਿਲਾਂ ਖਾਰਜ ਹੋ ਜਾਂਦੀਆਂ ਨੇ, ਉਸ ਨੂੰ ਜ਼ਮਾਨਤ ਨਹੀਂ ਮਿਲਦੀ ਤੇ ਦੱਸਿਆ ਜਾ ਰਿਹਾ ਕਿ ਸਤਵੀਰ ਕੌਰ ਨੇ ਇਸ ਸਾਰੇ ਮਾਮਲੇ ਦੀ ਮੁੜ ਪੜਤਾਲ ਦੇ ਲਈ ਜਿਹੜਾ ਉਹ SSP ਨੂੰ ਜਾਂ ਉੱਚ ਅਧਿਕਾਰੀਆਂ ਨੂੰ ਦਰਖਾਸਤ ਦਿੱਤੀ ਤੇ ਮਾਨਸਾ ਪੁਲਿਸ ਕੋਲ ਇਹ ਪੜਤਾਲ ਲੱਗ ਜਾਂਦੀ ਹੈ। ਮਾਮਲਾ ਜ਼ੇਰੇ ਪੜਤਾਲ ਹੈ, ਪਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਤਵੀਰ ਕੌਰ ਦੀਆਂ, ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦੇ ਨਾਲ, ਬਠਿੰਡਾ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦੇ ਨਾਲ ਉਹ ਬੇਖੌਫ ਸ਼ਰੇਆਮ ਘੁੰਮ ਰਹੀ ਹੈ, ਉਹਨਾਂ ਨੂੰ ਹਦਾਇਤਾਂ ਦੇ ਰਹੀ ਹੈ। ਪ੍ਰਸ਼ਾਸਨ ਕਿਉਂ ਇੰਨਾ ਬੇਬਸ ਹੈ ਕਿ ਉਸ ਵੱਲੋਂ ਜਿਹੜਾ ਇਸ ਔਰਤ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ? ਗੁਰਦੀਪ ਸਿੰਘ ਨਾਲ ਮੈਂ ਅੱਗੇ ਤੁਹਾਨੂੰ ਗੱਲਬਾਤ ਸੁਣਾਵਾਂਗਾ, ਪਰ ਇਹ ਗੱਲ ਤੁਹਾਡੇ ਤੱਕ ਕਰਨੀ ਪਹੁੰਚਾਉਣੀ ਜ਼ਰੂਰੀ ਸੀ, ਕਿਉਂਕਿ ਜੋ ਕਾਨੂੰਨ ਨੂੰ ਲੋੜੀਂਦਾ ਵਿਅਕਤੀ ਹੈ ਉਹ ਕਾਨੂੰਨ ਦੀ ਪਾਲਣਾ ਕਰਵਾਉਣ ਵਾਲਿਆਂ ਦੇ ਨਾਲ ਸ਼ਰੇਆਮ ਤੁਰਿਆ ਫਿਰਦਾ ਹੈ। ਇਸ ਤੋਂ ਪਹਿਲਾਂ ਵੀ ਦੁਸਹਿਰੇ ਵਾਲੇ ਦਿਨ ਪੁਲਿਸ ਨੂੰ ਲੋੜੀਂਦਾ ਇੱਕ ਵਿਅਕਤੀ ਐਮਐਲਏ ਦੇ ਨਾਲ ਇੱਕ ਪੁਲਿਸ ਅਧਿਕਾਰੀ ਨੂੰ ਸਨਮਾਨਿਤ ਕਰਦਾ ਹੋਇਆ ਨਜ਼ਰ ਵੀ ਆਇਆ, ਪਰ ਇਹ ਗੁਰਦੀਪ ਸਿੰਘ ਅੱਜ ਇੰਨਾ ਕੁ ਘਬਰਾਇਆ ਹੋਇਆ ਹੈ, ਦੱਸਦਾ ਸੀ ਜਿਹੜੀ ਹੁਣ ਤੁਸੀਂ ਵਿੱਚ ਸੁਣੋਗੇ ਗੱਲਬਾਤ ਉਹਦੇ ਵਿੱਚ ਕਿ ਮੈਨੂੰ ਫਿਰ ਤੋਂ ਡਰਾਇਆ ਧਮਕਾਇਆ ਜਾ ਰਿਹਾ ਹੈ, ਉਸ ਨੂੰ ਮਜਬੂਰ ਕੀਤਾ ਜਾ ਰਿਹਾ ਹੈ। ਆਓ ਹੁਣ ਆਪਾਂ ਗੁਰਦੀਪ ਸਿੰਘ ਦੇ ਘਰ ਵੱਲ ਨੂੰ ਚੱਲਦੇ ਹਾਂ। ਕਿਸੇ ਵੀ ਵਿਅਕਤੀ ਨੂੰ ਕੋਈ ਇੰਨਾ ਕੁ ਤੰਗ ਪਰੇਸ਼ਾਨ ਕਰ ਲੇ ਕਿ ਉਹ ਆਪਣੀ ਜਾਨ ਖਤਮ ਕਰਨ ਨੂੰ, ਆਪਣੀ ਜ਼ਿੰਦਗੀ ਖਤਮ ਕਰਨ ਦੀ ਕੋਸ਼ਿਸ਼ ਕਰੇ, ਇਹ ਇੱਕ ਸਭ ਤੋਂ ਮਾੜੀ ਗੱਲ ਹੁੰਦੀ ਹੈ। ਅਕਸਰ ਸਿਆਸੀ ਲੋਕਾਂ ਦੇ ਸਤਾਏ ਜਾਂ ਵੱਡੇ ਪੁਲਿਸ ਅਧਿਕਾਰੀਆਂ ਦੇ ਸਤਾਏ ਜਾਂ ਫਿਰ ਸ਼ਾਹੂਕਾਰਾਂ ਦੇ ਵਿਆਜ ਦੇ ਸਤਾਏ ਲੋਕ ਅਕਸਰ ਇਹ ਕਦਮ ਚੁੱਕਦੇ ਨੇ। ਮੈਂ ਇਸ ਵਕਤ ਪਿੰਡ ਕਾਲਚਰਾਣੀ ਦੇ ਵਿੱਚ ਹਾਂ, ਜਿੱਥੇ ਇੱਕ ਅਜਿਹਾ ਨੌਜਵਾਨ ਹੈ ਜਿਸ ਨੂੰ ਸਿਆਸਤ ਨੇ ਹੀ ਖਾਣ ਦੀ ਕੋਸ਼ਿਸ਼ ਕੀਤੀ, ਸਿਆਸਤ ਨੇ ਨਿਘਾਰਨ ਦੀ ਕੋਸ਼ਿਸ਼ ਕੀਤੀ, ਪਰ ਖੁਸ਼ਕਿਸਮਤ ਚੰਗਾ ਸੀ, ਮਾਂ ਦੀ ਕਿਸਮਤ ਚੰਗੀ ਸੀ, ਭੈਣ ਦੀ ਕਿਸਮਤ ਚੰਗੀ ਸੀ ਕਿ ਇਹ ਨੌਜਵਾਨ ਅੱਜ ਜ਼ਖਮੀ ਹਾਲਾਤ ਦੇ ਵਿੱਚ ਵੀ ਉਹਨਾਂ ਦੇ ਕੋਲ ਬੈਠਾ ਹੈ। ਕਹਾਣੀ ਕੁਝ ਇਸ ਤਰ੍ਹਾਂ ਦੀ ਹੈ, ਬਾਕੀ ਗੁਰਦੀਪ ਤੋਂ ਜਾਣਾਂਗੇ ਕਿ ਗੁਰਦੀਪ ਦੇ ਉੱਤੇ ਕੁਝ ਹਮਲਾ ਹੁੰਦਾ ਹੈ, ਹਮਲਾਵਰ ਕੌਣ ਨੇ ਉਹ ਵੀ ਜਾਣਾਂਗੇ। ਹਮਲਾਵਰਾਂ ਨੂੰ ਬਚਾਉਣ ਦੇ ਲਈ ਪਿੰਡ ਦੇ ਹੀ ਕੁਝ ਸਿਆਸੀ ਅਸਰਦਾਰ ਰਸੂਖਦਾਰ ਵਿਅਕਤੀ ਮਾਮਲੇ ਨੂੰ ਖਤਮ ਕਰਨ ਦੇ ਲਈ ਇਹਦੇ ਉੱਤੇ ਦਬਾਅ ਪਾਉਂਦੇ ਨੇ। ਦਬਾਅ ਪਾਉਣ ਤੋਂ ਬਾਅਦ ਬਹੁਤ ਕੁਝ ਹੁੰਦਾ ਹੈ। ਉਸੇ ਤੋਂ ਫਿਰ ਇੱਕ ਗੱਲ ਉੱਭਰਦੀ ਹੈ ਕਿ ਕਿਉਂ ਨਾ ਆਪਦੀ ਜੀਵਨ ਲੀਲਾ ਸਮਾਪਤ ਕੀਤੀ ਜਾਵੇ। ਇਸੇ ਗੱਲ ਨੂੰ ਅਸੀਂ ਗੁਰਦੀਪ ਨਾਲ ਸਾਂਝੀ ਕਰਦੇ ਹਾਂ, ਗੁਰਦੀਪ ਦੇ ਮੂੰਹੋਂ ਹੀ ਸੁਣਦੇ ਹਾਂ। ਗੁਰਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰਦੀਪ, ਕੀ ਹੋਇਆ ਤੇਰੇ ਨਾਲ? ਸਾਰੀ ਘਟਨਾ ਕੀ ਵਾਪਰੀ, ਮੁੱਢ ਕਿੱਥੋਂ ਵੱਜਦਾ ਹੈ ਤੇਰੀ ਇਹ ਸਾਰੇ ਮਾਮਲੇ ਦਾ?
ਮੋਢੀ ਜੀ, ਇਹ ਸਤਬੀਰ ਕੌਰ ਦਾ ਇੱਕ ਬੇਟਾ ਓਮਕਾਰ ਸਿੰਘ ਜੀ ਤੇ ਇੱਕ ਤਰਨਵੀਰ ਸਿੰਘ, ਇਹਨਾਂ ਨੇ ਦੋਨਾਂ ਨੇ ਮੈਨੂੰ ਅੱਡੇ ਤੇ ਲੋਹੇ ਦੀਆਂ ਰਾੜਾਂ ਨਾਲ ਕੁੱਟਿਆ ਜੀ। ਉਸ ਤੋਂ ਬਾਅਦ ਮੇਰੇ ਪਰਿਵਾਰਕ ਮੈਨੂੰ ਘੁੱਦਾ ਹਸਪਤਾਲ ਲੈ ਗਏ। ਘੁੱਦਾ ਹਸਪਤਾਲ ਤੋਂ ਲਿਜਾਣ ਤੋਂ ਬਾਅਦ ਹੀ ਉੱਥੇ ਉਹਨਾਂ ਨੇ ਸਾਨੂੰ ਰੈਫਰ ਕਰਤਾ ਬਠਿੰਡੇ, ਬਠਿੰਡੇ ਸਰਕਾਰੀ ਹਸਪਤਾਲ 'ਚ। ਉੱਥੇ ਰਾਤ ਦੇ 11 ਵੱਜ ਗਏ। ਉੱਥੇ ਮੌਕੇ ਦੀ ਸਰਪੰਚਣੀ ਸਤਵੀਰ ਕੌਰ, ਉਹਦਾ ਬੇਟਾ, ਉਹ ਉੱਥੇ ਆ ਗਈ। ਉਹ ਗਲਤੀ ਮੰਨਣ ਲੱਗ ਗਈ ਇਸ ਗੱਲ ਦੀ ਵੀ ਮੇਰੇ ਬੇਟੇ ਨੇ ਗਲਤੀ ਕਰੀ, ਵੀ ਚੱਲ ਵੀ ਮੈਂ ਗਲਤੀ ਮੰਨਦੀ ਹਾਂ ਇਸ ਗੱਲ ਦੀ, ਵੀ ਤੁਸੀਂ ਕੋਈ ਕਾਰਵਾਈ ਨਾ ਕਰੋ, ਤੁਸੀਂ ਇਲਾਜ ਕਰਾ ਲਓ ਆਪਦਾ ਅਤੇ ਕੋਈ ਗੱਲ ਨਹੀਂ, ਮੈਂ ਆਪਦੇ ਬੇਟੇ ਤੋਂ ਮਾਫੀ ਮੰਗਾ। ਉਸ ਤੋਂ ਬਾਅਦ ਅਸੀਂ ਉੱਥੋਂ ਹੀ ਇਸ ਗੱਲ 'ਤੇ ਅਸੀਂ ਆਖਿਆ ਵੀ ਆਪਾਂ ਕਿਉਂ ਇੱਦਾਂ ਦਾ ਵੀ ਕਿਸੇ ਉਹ 'ਚ ਪਰਚਿਆਂ 'ਚ ਜਾਂ ਕਾਸੇ 'ਚ ਪੈਣਾ ਜੀ। ਅਤੇ ਉਸ ਤੋਂ ਬਾਅਦ ਜਦੋਂ ਮੈਂ ਉੱਥੋਂ ਮੇਰੇ ਭੂਆ ਦਾ ਬੇਟਿਆਂ ਨੇ ਸਲੂਨ ਕਰਿਆ ਹੋਇਆ ਭੱਟੀ ਰੋਡ 'ਤੇ ਜੀ, ਅਤੇ ਮੈਂ ਫਿਰ ਉੱਥੇ ਉਹਦੇ ਕੋਲੇ ਚੱਲ ਗਿਆ ਸੀ। 2 ਦਿਨਾਂ ਬਾਅਦ ਮੈਨੂੰ ਕਾਲ ਆਉਂਦੀ ਹੈ ਜੀ, ਉਹ ਸਰਪੰਚਣੀ ਮੈਨੂੰ ਧਮਕੀਆਂ ਦਿੰਦੀ ਹੈ ਵੀ ਮੈਂ ਤੈਨੂੰ ਪਿੰਡ ਨਹੀਂ ਵੜਨ ਦਿੰਦੀ ਅਤੇ ਐਂ ਕਰਵਾ ਦੂੰ, ਮੈਂ ਆਪਦੇ ਮੁੰਡੇ ਤੋਂ ਮਰਵਾ ਦੂੰ, ਮੇਰੀ ਬਹੁਤ ਪਹੁੰਚ ਹੈ, ਮੇਰਾ ਇੱਕ ਪਿੰਡ ਦੇ ਵਿੱਚ ਪਰਚਾ ਚੱਲੀ ਜਾਂਦਾ, ਉਹਨਾਂ ਨੂੰ ਮੈਂ ਸਾਲ ਦਵੱਲਿਆ ਅਤੇ ਇੱਦਾਂ ਦਾ ਕੁਛ ਵਾਧੂ ਵੀ ਮੈਨੂੰ ਬੋਲੀ। ਫਿਰ ਮੈਂ ਇਸ ਗੱਲ ਤੋਂ ਘਬਰਾ ਗਿਆ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਦੋਂ ਮੈਂ ਨਹੀਂ ਤੁਹਾਡੇ 'ਤੇ ਕਾਰਵਾਈ ਕਰੀ, ਤੁਸੀਂ ਹੁਣ ਮੇਰੇ 'ਤੇ ਕਾਹਦੀ ਕਾਰਵਾਈ ਕਰਦੇ? ਫਿਰ ਉਦੋਂ ਬਾਅਦ ਹੀ ਅਤੇ ਮੈਂ ਬਸ ਇਹੀ ਗੱਲ ਸੋਚਦਾ ਰਿਹਾ ਜੀ ਵੀ ਮੈਂ ਕਿਹਾ ਵੀ ਨਾ ਇਹ ਤਾਂ ਮੈਨੂੰ ਕੁੱਟਿਆ ਜੀ, ਨਾ ਇਹਨਾਂ ਨੇ ਕਾਰਵਾਈ ਨਹੀਂ ਹੋਣ ਦਿੱਤੀ, ਹੁਣ ਮੇਰੇ 'ਤੇ ਪਰਚਾ ਦੇਣ ਨੂੰ ਫਿਰਦੇ ਆ ਜੀ। ਬਸ ਇਹੀ ਗੱਲਾਂ ਕਰਕੇ ਮੈਂ ਡਿਪਰੈਸ਼ਨ 'ਚ ਆ ਗਿਆ ਜੀ ਅਤੇ ਮੈਂ ਤੀਜੀ ਮੰਜ਼ਿਲ ਤੋਂ ਛਾਲ ਮਾਰਤੀ। ਛਾਲ ਮਾਰਨ ਸਾਰ ਬਿਜਲੀ ਦੀਆਂ ਤਾਰਾਂ ਆਉਂਦੀਆਂ 11,000 ਵੋਲਟ ਜੀ, ਉਹਨਾਂ ਵਿੱਚ ਫਸ ਗਿਆ ਅਤੇ ਕਰੰਟ ਲੱਗ ਗਿਆ ਜੀ ਮੈਨੂੰ ਜ਼ੋਰ ਦਾ। ਉੱਥੇ ਮੇਰੇ ਭੂਆ ਦੇ ਬੇਟਾ ਜੀ ਨੂੰ ਜਦੋਂ ਪਤਾ ਲੱਗਿਆ ਜੀ, ਉਹ ਮੈਨੂੰ ਉੱਥੋਂ ਸਰਕਾਰੀ ਹਸਪਤਾਲ ਲੈ ਗਏ। ਸਰਕਾਰੀ ਹਸਪਤਾਲ ਵਾਲਿਆਂ ਨੇ ਏਮਜ ਭੇਜ ਦਿੱਤਾ ਜੀ। ਏਮਜ ਵਾਲਿਆਂ ਨੇ ਜ਼ਿਆਦਾ ਹਾਲਤ ਖਰਾਬ ਹੋਣ ਕਰਕੇ ਉਹਨਾਂ ਨੇ ਕੋਸਮੋ ਹੋਸਪਿਟਲ ਭੇਜ ਦਿੱਤਾ ਜੀ। ਉੱਥੇ ਮੇਰਾ ਇਲਾਜ ਚੱਲਿਆ ਜੀ। ਹਾਂਜੀ, ਕੱਲ੍ਹ 5 ਤਰੀਕ ਸੀ, ਮੈਂ ਕੱਲ੍ਹ ਸ਼ਾਮ ਨੂੰ 4, 4:15 ਦਾ ਟਾਈਮ ਸੀਗਾ ਜੀ, ਮੈਂ ਅੰਕਲ ਕੋਲੇ ਖੇਤ ਜਾਂਦਾ ਸੀਗਾ। ਉੱਥੇ ਸਤਵੀਰ ਕੌਰ ਸਰਪੰਚਣੀ ਮੈਨੂੰ ਰਾਹ 'ਚ ਟੱਕਰ ਗਈ ਅਤੇ ਮੈਨੂੰ ਕਹਿੰਦੀ, ਮੈਂ ਉਹਨੂੰ ਵੇਖ ਕੇ ਘਬਰਾ ਗਿਆ। ਮੈਂ ਕਿਹਾ ਵੀ ਇਹਦੇ 'ਤੇ ਤਾਂ ਪਰਚਾ ਵੀ ਹਾਈ ਕੋਰਟ 'ਚੋਂ ਵੀ ਬੇਲਾਂ ਡਿਸਮਿਸ ਹੋਈਆਂ ਹੋਈਆਂ, ਬਠਿੰਡਾ ਤੋਂ ਵੀ, ਇਹ ਵੀ ਇੱਥੇ। ਅਤੇ ਮੈਂ ਉਹਨੂੰ ਵੇਖ ਕੇ ਘਬਰਾ ਗਿਆ, ਮੈਂ ਮੋਟਰਸਾਈਕਲ ਮੋੜਨ ਲੱਗਿਆ ਅਤੇ ਜਦੋਂ ਮੋੜਨ ਲੱਗਿਆ ਤਾਂ ਉਹ ਮੈਨੂੰ ਕਹਿੰਦੀ ਇਹ ਤਾਂ ਕੁਛ ਵੀ ਨਹੀਂ, ਕਹਿੰਦੀ ਮੇਰੀ ਪਾਵਰ ਬਹੁਤ ਹੈ ਅਤੇ ਕਹਿੰਦੀ ਇਹ ਤਾਂ ਟ੍ਰੇਲਰ ਹੀ ਹੈ, ਕਹਿੰਦੀ ਤੈਨੂੰ ਮੈਂ ਵੇਖੂੰਗੀ। ਇਸ ਤੋਂ ਬਾਅਦ ਫਿਰ ਮੈਂ ਕੱਲ੍ਹ ਆਨੰਦਗੜ੍ਹ ਥਾਣਾ ਵੀ ਦਰਖਾਸਤ ਦਿੱਤੀ ਹੈ ਜੀ ਅਤੇ 112 'ਤੇ ਵੀ ਕਾਲ ਕੀਤੀ ਅਤੇ ਆਪਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਜੀ।
ਇਹ ਜਿਹੜਾ ਦਰਖਾਸਤ ਹੋਈ ਹੈ ਤੁਹਾਡੀ, ਇਹ ਕਿੱਥੇ ਹੋਈ ਹੈ?
ਹਾਂਜੀ,
ਤੁਸੀਂ ਜਿਹੜਾ ਇਹ ਕੀਤਾ, ਇਹਦੇ ਤੇ ਪਰਚਾ ਜਿਹੜਾ ਹੋਇਆ ਉਹ ਕਿਹੜੇ ਮਾਮਲੇ ਦਾ ਪਰਚਾ ਹੋਇਆ?
ਉਹ BNS 108 ਧਮਕਾਉਣ ਡਰਾਉਣ ਦੀ ਅਤੇ ਜਾਂ ਵੀ ਮੈਨੂੰ ਵੀ ਜਦੋਂ ਧਮਕਾਇਆ ਜੀ ਉਹਨਾਂ ਨੇ ਅਤੇ ਵੀ ਮੈਂ ਡਿਪਰੈਸ਼ਨ 'ਚ ਆ ਕੇ ਵੀ ਛਾਲ ਮਾਰ ਦਿੱਤੀ। ਉਹਦੇ BNS 108 ਧਾਰਾ ਅਤੇ BNS 56 B ਲੱਗੀ ਵੀ ਆ। ਉਹ ਸਿਵਲ ਲਾਈਨ ਥਾਣਾ ਬਠਿੰਡਾ ਵੀ ਉੱਥੇ ਪਰਚਾ ਦਰਜ ਹੈ।
ਤੇ ਜਿਵੇਂ ਤੁਸੀਂ ਦੱਸਿਆ ਕਿ ਉਹਦੀਆਂ ਹਾਈ ਕੋਰਟ ਤੋਂ ਜ਼ਮਾਨਤਾਂ ਰੱਦ ਨਹੀਂ ਮਿਲੀ ਉਹਨੂੰ, ਇੱਥੋਂ ਨਹੀਂ ਮਿਲੀ, ਅੱਜ ਉਹ ਕਿੱਥੇ, ਜਿਵੇਂ ਤੁਸੀਂ ਦੱਸਿਆ ਕਿ ਉਹ ਪਿੰਡ ਦੇ ਵਿੱਚ ਸ਼ਰੇਆਮ ਘੁੰਮਦੀ ਫਿਰਦੀ ਆ?
ਹਾਂਜੀ, ਸ਼ਰੇਆਮ ਘੁੰਮਦੀ। ਕੱਲ੍ਹ ਮੈਨੂੰ ਧਮਕੀ ਵੀ ਦਿੱਤੀ ਹੈ ਜੀ ਉਹਨਾਂ ਨੇ। ਹੁਣ ਕੋਈ ਪ੍ਰੋਗਰਾਮ ਹੈ ਜੀ ਇੱਥੇ ਕੋਈ, ਉੱਥੇ ਸ਼ਰੇਆਮ ਡੀਸੀਆਂ ਨਾਲ ਮੀਟਿੰਗਾਂ ਕਰਦੀ ਫਿਰਦੀ ਹੈ ਜੀ, ਇੱਥੇ ਸ਼ਰੇਆਮ ਸਕੂਲ ਦੇ ਵਿੱਚ ਫਿਰਦੀ ਹੈ।
ਤੇ ਤੁਸੀਂ ਕਿਹਾ ਨਹੀਂ ਉੱਥੇ ਵੀ ਭਈ ਇਹਨੂੰ ਫੜੋ ਵੀ ਇੱਥੇ ਫਿਰਦੀ ਹੈ?
ਅਸੀਂ ਕੱਲ੍ਹ ਜਦੋਂ ਇਹਨਾਂ ਨੇ ਜਦੋਂ ਮੈਨੂੰ ਧਮਕਾਇਆ ਸੀਗਾ ਜੀ, ਫਿਰ ਕੱਲ੍ਹ ਫੇਰ ਇਹਨਾਂ ਨੇ ਵਾਰਨਿੰਗ ਦਿੱਤੀ ਮੈਨੂੰ, ਤਾਂ ਮੈਂ ਆਨੰਦਗੜ੍ਹ ਥਾਣੇ ਗਿਆ ਸੀਗਾ ਜੀ। ਅਤੇ PCR ਵਾਲਿਆਂ ਨੇ ਕਿਹਾ ਸੀ, ਕਹਿੰਦੇ ਵੀ ਉੱਥੋਂ ਜਿਹੜੇ ਆਏ ਸੀ ਉਹ ਕਹਿੰਦੇ ਵੀ ਤੁਸੀਂ ਦਰਖਾਸਤ ਲਿਖਵਾ ਦਿਓ। ਅਸੀਂ ਲਿਖਵਾਉਣ ਗਏ, ਉਹ ਕਹਿੰਦੇ ਵੀ ਇਹ ਸਿਵਲ ਥਾਣੇ ਵਾਲਿਆਂ ਦਾ ਕੰਮ ਹੈ ਜੀ, ਵੀ ਜਿਨ੍ਹਾਂ ਨੇ ਮੰਨ ਲਓ ਜਿਨ੍ਹਾਂ ਨੇ ਪਰਚਾ ਜਿੱਥੇ ਕੱਟਿਆ ਹੋਇਆ ਉਹਦੇ 'ਤੇ ਵੀ ਉਹ।
ਕਿਹੜੇ ਸਿਵਲ ਥਾਣੇ ਵਾਲਿਆਂ ਦਾ? ਨਹੀਂ, ਪਰਚਾ ਤਾਂ ਤੈਨੂੰ ਧਮਕਾਉਂਦੀ ਤਾਂ ਇੱਥੇ ਸੀ, ਤੇ ਸਿਵਲ ਵਾਲੇ ਫਿਰ ਉਹ ਕਿਉਂ ਸਿਵਲ ਚ ਕਿਉਂ ਜਾਵੇ?
ਫਿਰ ਸਰ ਹੁਣ ਕੀ ਕਰੀਏ, ਕੋਈ ਹੱਲ ਹੀ ਨਹੀਂ। ਜਦੋਂ ਉੱਤੋਂ ਤੱਕ ਇਹਨਾਂ ਦੀ ਮੰਨ ਲਓ ਇਹ ਸਿੱਧਾ ਕਹਿੰਦੀ ਹੈ ਭਗਵੰਤ ਮਾਨ ਨਾਲ ਮੇਰੀ ਸਿੱਧੀ ਗੱਲਬਾਤ ਹੈ, ਇਹ ਆਨੰਦਗੜ੍ਹ ਥਾਣਾ ਮੇਰਾ ਆਪਦਾ ਹੈ, ਤਾਂ ਫਿਰ ਹੁਣ ਆਪਣੇ ਕੋਲੇ ਕੀ ਹੱਲ ਹੈ? ਸ਼ਰੇਆਮ ਪਰਚਾ ਹੈਗਾ ਜੀ, ਹਾਈ ਕੋਰਟ ਚੋਂ ਬੇਲਾਂ ਡਿਸਮਿਸ ਹੋਈਆਂ ਵੀਆਂ, ਸੈਕਸ਼ਨ ਬਠਿੰਡਾ ਚੋਂ ਵੀ ਮੰਨ ਲਓ ਡਿਸਮਿਸ ਹੋਈ ਹੈ ਜੀ, ਅਤੇ ਹੁਣ ਸ਼ਰੇਆਮ ਇਹ ਇੱਥੇ ਮੀਟਿੰਗਾਂ ਕਰਦੀ ਫਿਰਦੀ ਹੈ।
ਪਰਿਵਾਰ ਦੇ ਕੀ ਹਾਲਾਤ ਹੁਣ ਇਸ ਵਕਤ? ਤੇਰੇ ਪਰਿਵਾਰ 'ਚ ਤੇਰੇ ਪਿਤਾ ਜੀ, ਤੇਰੇ ਮਾਤਾ ਜੀ ਦੀ ਹੋਰ ਕੀ ਹਾਲਾਤ ਨੇ?
ਪਿਤਾ ਦੀ ਤਾਂ ਡੈਥ ਹੋ ਗਈ ਸੀ ਅਤੇ ਮੰਮੀ ਆ ਤੁਹਾਡੇ ਸਾਹਮਣੇ ਆ ਜੀ। ਇਹਨਾਂ ਕੋਲ ਜ਼ਿਆਦਾ ਮੈਂ ਗੱਲ ਸ਼ੇਅਰ ਨਹੀਂ ਕਰਦਾ ਵੀ ਇਹ ਟੈਨਸ਼ਨ ਜ਼ਿਆਦਾ ਲੈਂਦੇ ਆ। ਅਤੇ ਸਿਸਟਰ ਹੈ, ਉਹ ਮੈਰਿਜ ਸੀਗੇ, ਉਹਨਾਂ ਦੇ ਵੀ ਪਰਿਵਾਰਕ ਉਹਨੂੰ ਤੰਗ ਕਰਦੇ ਸੀ, ਉਹ ਵੀ ਇੱਥੇ ਹੈ।
ਹੁਣ ਅੱਗੇ ਕੀ ਸੋਚਿਆ, ਕੀ ਕਰਨਾ?
ਕੀ ਕਰੀਏ ਹੁਣ? ਕੱਲ੍ਹ ਅਸੀਂ ਜਦੋਂ ਗਏ ਸੀ, ਹੁਣ ਹਜੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਉੱਥੇ ਫੋਨ ਵੀ ਲਾਇਆ ਸੀਗਾ ਵੀ ਐਂ ਕਰਕੇ ਸਰਪੰਚਣੀ ਸ਼ਰੇਆਮ ਫਿਰਦੀ ਆ, ਉਹ ਕਹਿੰਦੇ ਵੀ ਤੁਹਾਡੀ ਜਿਹੜੀ ਫਾਈਲ ਆ ਉਹ ਸੀਨੀਅਰ ਅਫਸਰਾਂ ਕੋਲੇ ਆ, ਤਾਂ ਹੁਣ ਕੀ ਕਰੀਏ?
ਸੋ ਇਹ ਇਕੱਲੇ ਗੁਰਦੀਪ ਦੀ ਕਹਾਣੀ ਨਹੀਂ ਹੈ, ਅਨੇਕਾਂ ਗੁਰਦੀਪ ਨੇ। ਕੱਲ੍ਹ ਵੀ ਪਰਸੋਂ ਛਹਿਣੇ ਪਿੰਡ ਦੇ ਵਿੱਚ ਨੌਜਵਾਨ ਸਰਪੰਚ ਦਾ ਕਤਲ ਹੁੰਦਾ ਹੈ, ਉਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ। Punjab ਦੇ ਵਿੱਚ ਤਪਾ ਰੱਖੇ ਹੈ ਸਿਆਸੀ ਲੋਕਾਂ ਨੇ ਨੌਜਵਾਨਾਂ ਨੂੰ। ਫਿਰ ਇਹ ਨੌਜਵਾਨੀ ਜੇ ਕੋਈ ਗਲਤ ਕਦਮ ਚੁੱਕਦੀ ਹੈ ਤਾਂ ਫਿਰ ਇਹ ਲਾਂਭਾ ਕਿਸ ਨੂੰ? ਕਿਹਾ ਜਾਂਦਾ ਸੀਗਾ ਕਿ ਭਗਵੰਤ ਮਾਨ ਨੇ ਜਦੋਂ ਦਾਅਵੇ ਕੀਤੇ ਸੀ ਕਿ ਸਾਡੀ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਹੋਊਗੀ, ਆਮ ਲੋਕਾਂ ਨੂੰ ਇਨਸਾਫ ਮਿਲੂਗਾ, ਥਾਣੇ ਕਚਹਿਰੀਆਂ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਪਰ ਹੈਰਾਨੀ ਦੀ ਗੱਲ ਹੈ, ਜਿਵੇਂ ਗੁਰਦੀਪ ਦਾ ਕਹਿਣਾ ਕਿ ਜਿਹੜੀ ਸਰਪੰਚਣੀ ਸਤਵੀਰ ਕੌਰ ਆ ਉਹ ਆਮ ਆਦਮੀ ਪਾਰਟੀ ਨਾਲ ਰਿਲੇਟਡ ਹੈ, ਕੰਟਰੋਵਰਸ਼ੀਅਲ ਰਹੀ ਹੈ ਕਾਫੀ, ਉਹਦੀਆਂ ਜਿਹੜੀਆਂ ਚਰਚਾਵਾਂ ਵੀ ਸੋਸ਼ਲ ਮੀਡੀਆ ਤੇ ਹੋਈਆਂ ਨੇ, ਤੇ ਦੱਸਿਆ ਜਾਂਦਾ ਹੈ ਕਿ ਉਹ ਸ਼ਰੇਆਮ ਜਿਹੜਾ ਸਰਕਾਰੀ ਅਧਿਕਾਰੀਆਂ ਦੇ ਨਾਲ ਮੀਟਿੰਗਾਂ 'ਚ ਬੈਠਦੀ ਹੈ, ਪਰਚਾ ਦਰਜ ਹੋਇਆ ਹੋਇਆ, ਇੱਕ ਤਰ੍ਹਾਂ ਨਾਲ ਭਗੌੜੀ ਹੈ, ਪੁਲਿਸ ਉਹਨੂੰ ਕਿਉਂ ਨਹੀਂ ਫੜਦੀ? ਜਾਣਾਂਗੇ ਕਿ ਜੇਕਰ ਪੁਲਿਸ ਦਾ ਅਧਿਕਾਰੀ ਕੋਈ ਬੋਲਦਾ ਹੈ ਤਾਂ ਇਸ ਦੇ ਉੱਤੇ, ਜਾਂ ਫਿਰ ਸਤਬੀਰ ਕੌਰ ਨੂੰ ਹੀ ਲੱਭਾਂਗੇ। ਜੇ ਸਤਬੀਰ ਕੌਰ ਲੱਭ ਗਈ ਤਾਂ ਅਸੀਂ ਉਹਨੂੰ ਵੀ ਦਿਖਾਵਾਂਗੇ। ਹਾਂ, ਇੰਨਾ ਜ਼ਰੂਰ ਹੈ ਕਿ ਤੁਹਾਨੂੰ ਉਸ ਦੀਆਂ ਕੁਛ ਸੋਸ਼ਲ ਮੀਡੀਆ ਦੇ ਉੱਤੇ ਆ ਪਿਛਲੇ ਇੱਕ ਦੋ ਦਿਨਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਤੁਹਾਨੂੰ ਇਹ ਜ਼ਰੂਰ ਦੇਖਣ ਨੂੰ ਮਿਲਣਗੀਆਂ ਇਸੇ ਇੰਟਰਵਿਊ ਦੇ ਵਿੱਚ।